ਲਓ ਜੀ ਮੇਰੇ Punjab ਵਾਸੀਓ, ਮੈਂ ਹਾਂ ਤੁਹਾਡਾ ਮਿੱਤਰ JabbarChaudhary ਤੇ ਤੁਹਾਨੂੰ ਮੇਰੀ ਤਰਫੋਂ ਜਿਹੜਾ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ ਤੇ ਚੜ੍ਹਦੀ ਕਲਾ ਚ ਰਵੋ। ਅੱਜ ਦੀ ਗੱਲਬਾਤ ਜਨਾਬ, ਮੇਰੀ ਜਿਹੜੀ ਸਾਰੀ ਗੱਲਬਾਤ ਹੈ ਸਿੱਖ Punjabi, ਸਿੰਘ Punjabi, ਬਹਾਦਰ Punjabi, ਜਿਹੜੀਆਂ ਕਿ ਮਾਵਾਂ ਕਹਿੰਦੇ ਰੋਜ਼-ਰੋਜ਼ ਨਹੀਂ ਜੰਮਦੀਆਂ, Inderjeet Gosal ਦੇ ਨਾਂ। Inderjeet Gosal ਬਾਰੇ ਤੁਸੀਂ ਜਾਣਦੇ ਹੋ ਕਿ ਉਹਨਾਂ ਨੂੰ ਜਨਾਬ Canada ਦੀ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ, ਕਸਟਡੀ 'ਚ ਲੈ ਲਿਆ ਹੈ। ਮੈਂ ਇਹਨੂੰ ਗ੍ਰਿਫਤਾਰੀ ਨਹੀਂ ਕਵਾਂਗਾ ਕਿ ਜਨਾਬ ਉਹਨਾਂ ਨੂੰ Areest ਕਰ ਲਿਆ, ਕੋਈ ਇਲਜ਼ਾਮ, ਉਹਨਾਂ ਤੇ ਕੋਈ ਇਲਜ਼ਾਮ ਨਹੀਂ, ਕੋਈ ਗ੍ਰਿਫਤਾਰੀ ਨਹੀਂ ਉਹਨਾਂ ਦੀ ਹੋਈ। Canada ਦੀ ਪੁਲਿਸ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੀ ਫੇਸ ਸੇਵਿੰਗ ਵਾਸਤੇ ਮੇਰੇ ਇਸ ਭਰਾ ਨੂੰ ਕਸਟਡੀ 'ਚ ਲਿਆ, ਕਿਉਂਕਿ Inderjeet Gosal ਦਾ ਕੇਸ ਬੜਾ ਹੀ ਸਿੱਧਾ ਸਾਹਮਣੇ ਸਾਰਿਆਂ ਦੇ। ਇੰਦਰ ਭਾਜੀ Canada ਦੀ ਪੁਲਿਸ ਨੂੰ ਸਭ ਕੁਝ ਦੱਸ ਚੁੱਕੇ, ਸਬੂਤ ਦੇ ਚੁੱਕੇ ਔਰ Canada ਦੀ ਪੁਲਿਸ ਦਾ ਵੀ ਸਾਹਮਣੇ ਸਾਰਾ ਕੁਝ, ਪਰ ਇਹ ਸੀ ਕਿ ਬਸ ਨਹੀਂ ਚੱਲ ਰਿਹਾ ਜਾਂ ਕੀ ਸੀ, ਕੀ ਚੱਕਰ ਸੀ, ਪਰ ਉਹਨਾਂ ਨੇ ਜਿਹੜਾ ਆਪਣੇ ਆਪ ਨੂੰ ਬਚਾਇਆ। ਮੇਰੇ ਭਰਾ ਦੀ ਲਾਈਫ ਤੇ ਪਹਿਲੇ ਹੀ ਗੁਰੂ ਦੇ ਹੱਥ ਦੇ ਬੈਠੇ। ਤੁਹਾਨੂੰ ਪਤਾ ਕਿ ਮੈਂ ਇੰਦਰਜੀਤ ਭਾਜੀ ਦੇ ਨਾਲ ਇੰਟਰਵਿਊ ਕੀਤੇ ਕਈ ਵਾਰੀ, ਤੇ ਹਾਲ ਹੀ ਜਿਹੜਾ ਲੇਟੈਸਟ ਇੰਟਰਵਿਊ ਸੀ ਮੇਰਾ, ਉਹ ਜਦੋਂ ਇਹਨਾਂ ਨੂੰ ਵਿਟਨੈਸ ਪ੍ਰੋਟੈਕਸ਼ਨ ਦੀ ਆਫਰ ਕੀਤੀ, ਇਹਨਾਂ ਨੇ ਡਿਕਲਾਈਨ ਕੀਤੀ, ਉਦੋਂ ਦੂਸਰੇ ਦਿਨ ਦਾ ਇੰਟਰਵਿਊ ਹੈ। ਉਹਦੇ ਵਿੱਚ ਜਿਹੜੀਆਂ ਗੱਲਾਂ ਕੀਤੀਆਂ ਮੈਂ ਤੁਹਾਨੂੰ ਉਹ ਵੀ ਸੁਣਾਉਣਾ ਬਾਰ-ਬਾਰ। ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਸੁਣਨੀਆਂ ਚਾਹੀਦੀਆਂ, ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਸਾਰਿਆਂ ਨੂੰ ਸਾਹਮਣੇ ਦੇਖਣੀਆਂ ਚਾਹੀਦੀਆਂ ਕਿ ਸਾਡਾ ਕਿਸ ਤਰ੍ਹਾਂ ਵੀਰ ਜਿਹੜਾ ਸਾਡੇ ਮੋਰਚਾ ਮੱਲ ਕੇ ਬੈਠਾ ਔਰ ਉਹ ਕਿੰਨੀ ਹਾਈ ਸਪਿਰਿਟ, ਕਿੰਨੀ ਚੜ੍ਹਦੀ ਕਲਾ 'ਚ ਹੈ, ਉਹ ਵੀ ਦੱਸਾਂਗਾ। ਫਿਰ Sikhs for Justice ਨੇ, Gurpatwant Singh Pannun ਹੋਰਾਂ ਨੇ ਇੱਕ ਸਟੇਟਮੈਂਟ ਜਾਰੀ ਕੀਤਾ ਉਹਨਾਂ ਦੀ ਆਪਣਾ Areest ਦੇ ਉੱਤੇ, ਉਹ ਵੀ ਤੁਹਾਡੇ ਸਾਹਮਣੇ ਰੱਖਾਂਗਾ। ਤੁਸੀਂ ਪੜ੍ਹ ਚੁੱਕੇ ਹੋ ਅੰਗਰੇਜ਼ੀ ਵਿੱਚ, ਮੈਂ ਜ਼ਰਾ Punjabi ਚ ਨੂੰ ਡਾਇਸੈਕਟ ਕਰਾਂਗੇ ਉਹਨਾਂ ਨੇ ਕੀ ਕਹਿ ਰਹੇ ਨੇ ਉਹਨਾਂ ਨੂੰ। ਔਰ ਤੁਹਾਨੂੰ ਮੈਂ ਦੱਸਾਂਗਾ ਵੀ ਕਿ Sikhs for Justice ਨੇ ਇੱਕ ਖੱਤ ਵਜ਼ੀਰ ਆਜ਼ਮ ਕਾਰਨੀ ਨੂੰ, ਯਾਨੀ ਕਿ Canada ਦੇ ਜੇ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਵੀ ਲਿਖਿਆ ਸੀ। ਜਦੋਂ ਇਹ ਵਿਟਨੈਸ ਪ੍ਰੋਟੈਕਸ਼ਨ ਤੋਂ ਇਹਨਾਂ ਨੇ ਆਪਣਾ ਡਿਕਲਾਈਨ ਕੀਤਾ, ਉਦੋਂ ਉਹਨਾਂ ਨੇ ਇੱਕ ਉਹ ਵੀ ਖੱਤ ਲਿਖਿਆ ਸੀ। ਉਹਦੇ ਵਿੱਚ ਕੀ ਸੀ ਤੁਹਾਨੂੰ ਮੈਂ ਉਹ ਵੀ ਯਾਦ ਕਰਾਵਾਂਗਾ, ਤਾਂ ਕਿ ਤੁਹਾਨੂੰ ਫਿਰ ਸਾਰੀਆਂ ਕੜੀਆਂ ਮਿਲਾਉਣੀਆਂ ਆਸਾਨ ਹੋ ਜਾਣ ਤੇ ਤੁਹਾਨੂੰ ਜਿਹੜੀ ਗੱਲਬਾਤ ਸਮਝਣੀ ਸਿੱਧੀ ਸਾਫ਼ ਹੋ ਜਾਏ। ਕਿਉਂਕਿ ਹੁਣ ਦਿਲਾਂ 'ਚ ਥੋੜ੍ਹੇ ਜਿਹੇ ਜਰਾ ਹਿੰਦੁਸਤਾਨੀ ਮੀਡੀਆ ਦੇ ਡਿਸਇਨਫੋਰਮੇਸ਼ਨ ਵੀ ਪਾ ਰਿਹਾ ਜੀ ਕਿ ਉਹ ਦੇਖੋ ਉਹਨੂੰ ਫੜ ਲਿਆ ਜੀ ਸਿੱਖ ਨੂੰ, ਖਾਲਿਸਤਾਨੀ ਸੀ, ਉਹ ਜਨਾਬ ਫਾਇਰ ਆਰਮ ਦੇ ਚੱਕਰ 'ਚ। ਇਹਨਾਂ ਗੱਲਾਂ 'ਚ ਤੁਸੀਂ ਨਹੀਂ ਆਉਣਾ, ਕਿਉਂਕਿ ਜਿਹੜਾ Canadian Police ਨੂੰ ਸਾਰਾ ਪਤਾ ਸੀ ਔਰ ਹਿੰਦੁਸਤਾਨ ਜਿਹੜਾ ਇਹ ਕਲਪਰੇਟ ਹੈਗਾ ਉਹਦਾ। ਵੈਸੇ ਚਾਹੀਦਾ ਤੇ ਹੈ ਸੀ, ਪੁਲਿਸਾਂ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਪੁਲਿਸ ਦਾ ਕਿ ਜਿਹੜੇ ਬੰਦੇ ਦੀ ਜ਼ਿੰਦਗੀ ਨੂੰ ਖਤਰਾ ਹੈ ਉਹਨੂੰ ਬਚਾਏ, ਤੇ ਫੜਨਾ ਉਹਨਾਂ ਨੇ ਚਾਹੀਦਾ ਸੀ ਉਹਨਾਂ ਲੋਕਾਂ ਨੂੰ ਜਿਹੜੇ ਉਹਨੂੰ ਧਮਕੀਆਂ ਦਿੰਦੇ ਮੇਰੇ ਭਰਾ ਇੰਦਰਜੀਤ ਨੂੰ।
ਫੜਨਾ ਤਾਂ ਉਹਨਾਂ ਨੂੰ ਬਣਦਾ ਸੀ, Areest ਤੇ ਉਹਨਾਂ ਨੂੰ ਕਰਨਾ ਬਣਦਾ ਸੀ, ਨਿਊਟਰਲਾਈਜ਼ ਤੇ ਉਹਨਾਂ ਨੂੰ ਕਰਨਾ ਬਣਦਾ ਸੀ, ਜਿਹੜਾ ਮੇਰੇ ਭਰਾ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਸੀ। ਔਰ ਇਹ ਉਹੀ ਲੋਕ ਸਨ, ਤੁਹਾਨੂੰ ਮੈਂ ਦੱਸ ਚੁੱਕਿਆ, ਇਹ ਉਹੀ ਕੰਟੀਨਿਊਟੀ, ਇਹ ਉਹੀ ਦੋਸਤ ਨੇ, ਉਹੀ ਲੋਕ ਨੇ ਜਿਹੜੇ ਪਹਿਲੇ ਭਾਈ ਹਰਦੀਪ ਸਿੰਘ ਨਿੱਜਰ ਦੇ ਨਾਲ ਜਿਹੜਾ ਮੰਦਭਾਗਾ ਕੰਮ ਕਰ ਚੁੱਕੇ ਨੇ। ਇਹ ਉਹੀ ਤਸਲਸਲ ਹੈ ਨਾ, ਜਦੋਂ Canada ਦੇ ਤੇ ਸਰਕਾਰਾਂ ਤੇ India ਦੇ ਸੰਬੰਧ ਜਿਹੜੇ ਥੋੜ੍ਹੇ ਜਿਹੇ ਬਿਹਤਰ ਹੋਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਫਿਰ ਕੀਤਾ, ਉਹੀ ਲੌਬੀ, ਉਹੀ ਫਿਰ ਆ ਗਏ ਹੈਂ। ਉਹ ਸ਼ਰਮਾ ਗਿਆ ਤੇ ਆਪਣਾ ਪਟਨਾਇਕ ਆ ਗਿਆ। ਤੋ ਆਪਣਾ ਤੋ ਉਹ ਜ਼ਾਹਿਰ ਹੈ ਇਹ ਕੀ ਕਹਿੰਦੇ ਨੇ, ਉਹੀ ਲੌਬੀ ਸਾਰੀ, ਮਿਸ਼ਨ ਇੱਕ ਹੀ ਹੈ। ਖਤ ਉਹੀ ਲਿਖੇ ਗਏ ਨੇ ਕਿ ਜਨਾਬ ਇਹਨਾਂ ਨੂੰ ਟਾਰਗੇਟ ਕਰਨਾ ਸਿੱਖਾਂ ਨੂੰ, ਸਿੱਖਾਂ ਦੇ ਐਕਟਿਵਿਸਟ ਨੂੰ, ਉਹ ਲੋਕ ਨੇ। ਤੇ ਆਪਣਾ ਇੰਦਰ ਭਾਜੀ ਦਾ ਤੇ ਸਾਰਾ ਕੱਚਾ ਚੱਠਾ, ਸਾਰਾ ਕੁਝ, ਸਭ ਕੁਝ ਸਾਹਮਣੇ ਸੀ। ਉਹ ਤੇ ਪਿਛਲੇ ਮਹੀਨੇ ਦੇ ਪਿੱਛੇ ਪੂਰੇ ਜਿੰਨੀਆਂ ਵਾਰੀ ਉਹਨੂੰ Canada ਦੀ ਪੁਲਿਸ ਮਿਲੀ ਏ, Canada ਦੀਆਂ ਸੁਰੱਖਿਆ ਏਜੰਸੀਆਂ ਜਦੋਂ ਮਿਲੀਆਂ, ਉਹ ਆ ਕੇ ਪੂਰੀ ਤਰ੍ਹਾਂ ਬਰੀਫਿੰਗ ਲੈਂਦੀਆਂ ਰਹੀਆਂ, ਡੀਬਰੀਫਿੰਗ ਲੈਂਦੀਆਂ ਰਹੀਆਂ, ਪੁੱਛਦੀਆਂ ਰਹੀਆਂ ਤੁਹਾਨੂੰ ਕਿਹਦੇ ਨਾਲ, ਤੁਹਾਨੂੰ ਕਿੱਥੋਂ ਧਮਕੀ ਆਈ, ਸਾਰਾ ਕੁਝ। ਤੇ ਸਾਰਾ ਕੁਝ ਜਾਣਦੇ ਬੁੱਝਦਿਆਂ ਜਦੋਂ Canadian Police ਇਸ ਨਤੀਜੇ ਤੇ ਪਹੁੰਚੀ ਸੀ ਕਿ ਇਹਦੀ ਜਾਨ ਨੂੰ ਖਤਰਾ ਹੈ, ਉਦੋਂ ਹੀ ਤੇ ਉਹਨਾਂ ਨੇ ਇਹਨੂੰ ਵਿਟਨੈਸ ਪ੍ਰੋਟੈਕਸ਼ਨ ਦੀ ਪੇਸ਼ਕਸ਼ ਕੀਤੀ ਸੀ। ਪਰ ਕੁਰਬਾਨ ਜਾਵਾਂ, ਇਸ ਤਰ੍ਹਾਂ ਦੇ ਵੀਰ ਸਿੰਘ ਪੁੱਤ ਮਾਂ ਆਪਣਾ ਰੋਜ਼ ਰੋਜ਼ ਥੋੜ੍ਹੀ ਜੰਮਦੀਆਂ। ਇਹਨਾਂ ਨੇ ਕਿਹਾ ਸੀ ਕਿ ਮੈਂ ਮੋਰਚਾ ਸੰਭਾਲ ਕੇ ਬੈਠਾਂਗਾ। ਇਹਨਾਂ ਨੇ ਕਿਹਾ ਸੀ ਕਿ ਮੇਰੀ ਡਿਊਟੀ ਲੱਗੀ ਹੈ Khalistan Referendum ਤੇ, ਉਹ ਮੈਂ ਨਹੀਂ ਛੱਡਣਾ ਮੋਰਚਾ। ਮੈਨੂੰ ਅਗਰ ਤੁਸੀਂ ਵਿਟਨੈਸ ਪ੍ਰੋਟੈਕਸ਼ਨ ਵਾਲੇ ਪਾਸੇ ਲੈ ਗਏ ਤੇ ਮੈਨੂੰ ਆਪਣਾ ਮੋਰਚਾ ਛੱਡਣਾ ਪੈਣਾ, ਮੈਨੂੰ ਮਿਸ਼ਨ ਤੋਂ ਪਿੱਛੇ ਹਟਣਾ ਪੈਣਾ, ਜਿਹੜਾ ਮੈਨੂੰ ਕਬੂਲ ਨਹੀਂ। ਮੈਂ ਤੁਹਾਨੂੰ ਅੱਜ ਦੀ ਗੱਲਬਾਤ ਵਿੱਚ ਆਪਣੇ ਜਿਹੜੇ ਕੀਤੇ ਹੋਏ ਇੰਟਰਵਿਊ ਨੇ, ਉਹਨਾਂ ਦੇ ਕੁਝ ਕਲਿੱਪ ਤੁਹਾਡੇ ਸਾਹਮਣੇ ਰੱਖਾਂਗਾ। ਉਸ ਤੋਂ ਬਾਅਦ ਮੈਂ ਜਿਹੜਾ Sikhs for Justice ਦਾ ਖਤ ਹੈ ਉਹ, ਉਸ ਤੋਂ ਬਾਅਦ ਪੁਰਾਣਾ ਖਤ, ਤੇ ਫਿਰ ਜਿਹੜਾ ਤੁਹਾਡਾ ਮੈਂ ਆਪਣਾ ਤੁਹਾਨੂੰ ਦੱਸਾਂਗਾ ਆਪਣਾ ਤਜਜ਼ੀਆ, ਕਨਕਲੂਜਨ, ਕਿ ਇਹਨਾਂ ਨੂੰ ਕਿਉਂ ਜਿਹੜਾ ਆਪਣਾ ਉਹ ਲਿਆ ਗਿਆ। ਲਓ ਜੀ, ਮੈਂ ਤੁਹਾਨੂੰ ਥੋੜ੍ਹੀਆਂ ਗੱਲਾਂ ਸੁਣਾਨਾ ਤਾਂ ਕਿ ਤੁਸੀਂ ਜ਼ਰਾ ਸਪਿਰਿਟ, ਜ਼ਰਾ ਤੁਸੀਂ ਵੀ ਜ਼ਰਾ ਚੜ੍ਹਦੀ ਕਲਾ ਰਵੋ। ਜ਼ਰਾ ਦੇਖੋ ਕਿ ਇੱਕ ਬੰਦਾ ਜਿਹਦੇ ਤੇ ਜਾਣੀ ਕਿ ਮੌਤ ਦਾ ਸਾਇਆ, ਜਿਹਦੇ ਤੇ ਧਮਕੀਆਂ ਲੱਗ ਰਹੀਆਂ, ਜਿਹਨੂੰ ਖਤਰਾ ਜਾਨ ਦਾ, ਉਹ ਕੀ ਕਹਿ ਰਿਹਾ। ਮੈਂ ਜਦੋਂ ਸਵਾਲ ਕੀਤਾ ਸੀ, ਮੈਂ ਕਿਹਾ ਭਾਜੀ, ਇੰਦਰ ਭਾਜੀ, ਜਦੋਂ ਆਪਣਾ ਕੀ ਕਹਿੰਦੇ ਨੇ, ਜਦੋਂ ਲਾਈਫ, ਠੀਕ ਹੈ, ਜ਼ਿੰਦਗੀ ਤੇ ਮੌਤ ਦੇ ਵਿੱਚ ਕਿਸੇ ਨੂੰ ਚੂਜ਼ ਕਰਨਾ ਪਵੇ ਤੇ ਹਰ ਬੰਦਾ ਆਪਣੀ ਜ਼ਿੰਦਗੀ ਚੂਜ਼ ਕਰਦਾ। ਉਹ ਕਹਿੰਦਾ ਜੀ ਜਨਾਬ ਮੈਨੂੰ ਬਚਾਓ ਜ਼ਿੰਦਗੀ, ਤੇ ਤੁਸੀਂ ਕਿਉਂ ਕੀਤਾ? ਤੇ ਮੇਰੇ ਸ਼ੇਰ ਜਵਾਨ ਭਰਾ ਨੇ ਕੀ ਜਵਾਬ ਦਿੱਤਾ, ਇਹ ਸੁਣੋ ਜ਼ਰਾ। ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਜਦੋਂ ਔਕੜ ਆਉਂਦੀ ਆ, ਜਦੋਂ ਬੰਦੇ ਦੀ ਜਾਨ ਤੇ ਬਣ ਜਾਏ, ਜਦੋਂ ਜ਼ਿੰਦਗੀ ਦਾ ਸਵਾਲ ਹੋਵੇ, ਤੇ ਫਿਰ ਅਸੀਂ ਦੇਖਿਆ ਕਿ ਲੋਕ ਜਿਹੜੇ ਨੇ ਉਹ ਹਮੇਸ਼ਾ ਲਾਈਫ ਚੂਜ਼ ਕਰਦੇ, ਪਹਿਲੇ ਜ਼ਿੰਦਗੀ ਚੂਜ਼ ਕਰਦੇ ਜੀ ਕਿ ਬਸ ਮੇਰੀ ਜ਼ਿੰਦਗੀ ਬਚੇ, ਬਾਕੀ ਕੰਮ ਮੈਂ ਬਾਅਦ 'ਚ ਦੇਖ ਲਵਾਂਗਾ। ਲੋਕੀ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਪਹਿਲੇ ਨੱਠ ਕੇ ਜਾਂਦੇ ਨੇ, ਤੁਸੀਂ ਉਲਟਾ ਫੈਸਲਾ।
ਚੌਧਰੀ ਸਾਹਿਬ, ਇਹ ਇਦਾਂ ਆ ਵੀ ਜਿੱਥੇ ਅਸੀਂ ਇੱਕ ਵਾਰੀ ਅਰਦਾਸ ਕੀਤੀ ਆ ਗੁਰੂ ਮਹਾਰਾਜ ਦੇ ਮੂਹਰੇ ਵੀ ਸਾਹਮਣੇ ਵੀ ਅਸੀਂ ਵੀ ਜਿਹੜੀ ਆ Khalistan Referendum ਦੀ ਕੈਂਪੇਨ ਆ, Khalistan ਦੀ ਗੱਲ ਆ, ਅਸੀਂ ਪੂਰੇ ਆਖਰੀ ਸਾਹ ਤਾਈਂ ਕੈਂਪੇਨ ਕਰਾਂਗੇ ਤੇ ਅਸੀਂ ਕੰਮ ਕਰਾਂਗੇ ਸਿਰਫ ਤੋਂ ਸਿਰਫ Khalistan ਲਈ। ਇਸ ਕਰਕੇ ਅਸੀਂ ਵੀ ਮੈਂ ਰਿਜੈਕਟ ਕਰਤਾ ਸੀ ਉਹਨਾਂ ਤੋਂ ਵਿਟਨੈਸ ਪ੍ਰੋਟੈਕਸ਼ਨ, ਤੇ ਉਹ ਕਹਿੰਦੇ ਸੀ ਵੀ ਤੁਹਾਡੀ ਮਦਦ ਵੀ ਇਹੀ ਆ ਵੀ ਅਸੀਂ ਇਦਾਂ ਹੀ ਤੈਨੂੰ ਪ੍ਰੋਟੈਕਟ ਕਰ ਸਕਦੇ ਨੇ ਤੇ ਵੀ ਅਸੀਂ ਸਰਵੇਲੈਂਸ ਕਰਾਂਗੇ ਤੁਹਾਡੀ 24 ਘੰਟੇ। ਤੇ ਮੈਂ ਕਿਹਾ ਨਹੀਂ, ਮੈਂ ਕਿਹਾ ਜਿੱਥੇ ਅਰਦਾਸ ਹੋ ਗਈ ਉਹ ਗੁਰੂ ਮਹਾਰਾਜ ਦੇ ਹੱਥ ਦੇ ਵਿੱਚ ਆ ਤੇ ਅਸੀਂ ਕੈਂਪੇਨ ਕਰਾਂਗੇ ਠੋਕ।
ਇਹ ਸੁਣਿਆ ਗੱਲ ਜੀ, ਉਹ ਕਹਿੰਦੇ ਗੁਰੂ ਦੇ ਹੱਥ 'ਚ ਅਸੀਂ ਦਿੱਤੀ ਹੈ ਤੇ ਬਾਕੀ ਕੰਮ ਉਹਨਾਂ ਨੇ ਕਿਹਾ ਕਿ ਜਿਹੜਾ ਅਸੀਂ ਉਹ ਕਰਦੇ ਰਹਿਣਾ, ਆਪਣਾ ਮਿਸ਼ਨ ਤੋਂ ਨਹੀਂ ਹਟਣਾ। ਉਸ ਤੋਂ ਬਾਅਦ ਇੱਕ ਹੋਰ ਵੀ ਬੜੀ ਜ਼ਬਰਦਸਤ ਤੁਹਾਡੇ ਗੱਲ ਸੁਣਨ ਵਾਲੀ, ਮੈਂ ਉਹਨੂੰ ਕਿਹਾ ਕਿ ਤੁਹਾਨੂੰ ਕਿੰਨਾ ਕੁ ਖਤਰਾ ਹੈ ਤੇ ਉਹਦੇ ਬਾਰੇ ਦੇਖੋ ਉਹਨਾਂ ਨੇ ਕਿਹਾ ਹੈ। ਇਹ ਸੁਣੋ ਜ਼ਰਾ। Punjabi ਭਰਾ ਦੇ ਸਾਹਮਣੇ ਅਗਰ ਇਸ ਤਰ੍ਹਾਂ ਦਾ ਜਾਣੀ ਇੱਕ ਤਰਫ ਉਹਦੀ ਲਾਈਫ ਰੱਖੀ ਜਾਏ, ਇੱਕ ਤਰਫ ਉਹਦੀ ਜ਼ਿੰਦਗੀ ਦਾ ਮਿਸ਼ਨ ਰੱਖਿਆ ਜਾਏ, ਤੇ ਉਹ ਹਮੇਸ਼ਾ ਜਿਹੜਾ ਉਹ ਮਿਸ਼ਨ ਨੂੰ ਚੂਜ਼ ਕਰਦਾ। ਕਿੰਨਾ ਖਤਰਾ ਤੁਸੀਂ ਫੀਲ ਕਰਦੇ ਹੋ ਕਿ ਜਿਹਨੂੰ ਤੁਹਾਨੂੰ ਖਤਰਾ ਜਿਹੜਾ ਹੋ ਸਕਦਾ, ਫਾਰ ਲਾਈਫ ਥ੍ਰੈਟ ਮੈਂ ਗੱਲ ਕਰਾਂ?
ਜੀ, ਹਾਈਐਸਟ ਲੈਵਲ ਤੇ ਖਤਰਾ ਹੈਗਾ ਆ, ਪਰ ਜਿੱਦਾਂ ਆਪਣੇ ਭਾਈ ਹਰਦੀਪ ਸਿੰਘ ਨਿੱਝਰ ਸੀ, ਸਾਡੇ ਵੱਡੇ ਭਰਾ ਕਹਿ ਲਓ, ਤੇ ਉਹਨਾਂ ਨੇ ਜਿੱਦਾਂ ਉਹ ਕਰਦੇ ਸੀ, ਉਹ ਵੀ ਅਸੀਂ ਹੁਣ ਦਿਮਾਗ ਵੀ ਵਰਤਣਾ ਆਪਣਾ। ਸੋ ਜੇ ਉਹ ਖਤਰਾ ਬਹੁਤ ਹਾਈ ਲੈਵਲ ਤੇ ਆ, ਵੀ ਸੇਫਟੀ ਦੇਖਣੀ, ਅਸੀਂ ਵਿਜੀਲੈਂਟ ਰਹਿਣਾ, ਦੇਖਣਾ ਇੱਧਰ ਉੱਧਰ ਵੀ ਕੀ ਕੁਛ ਹੁੰਦਾ। ਐਟਮੋਸਫੀਅਰ ਤਾਂ ਗਰਮ ਹੋਇਆ ਪਿਆ ਇੱਥੇ, ਮਸਲਾ ਤਾਂ ਹੈਗਾ ਗਰਮ ਇੱਥੇ ਤੇ, ਪਰ ਸਾਨੂੰ ਇਹ ਆ ਵੀ ਅਸੀਂ ਜਿੰਨਾ ਮੈਂ ਸੇਫ ਰਹਿ ਸਕਦਾ, ਬਾਕੀ ਗੁਰੂ ਮਹਾਰਾਜ ਦੇ ਹੱਥ ਦੇ ਵਿੱਚ ਆ, ਲਿਖਿਆ ਆ ਆਲਰੇਡੀ। ਪਰ ਅਸੀਂ ਭੱਜਣ ਵਾਲੇ ਨਹੀਂ ਹੈਗੇ, ਅਸੀਂ ਨਾ ਲੁਕਣ ਵਾਲੇ ਆ, ਰਾਈਟ? ਜਿਹੜੀ ਆਜ਼ਾਦੀ ਆ Punjab ਦੀ, ਅਸੀਂ ਕਿੰਨਾ ਚਿਰ ਗੁਲਾਮੀ ਤੋਂ ਭੱਜੀ ਜਾਈਏ, ਰਾਈਟ? ਤੇ ਅਸੀਂ ਹੁਣ ਇਹ ਗੁਲਾਮੀ ਲਾਹੁਣੀ ਆ ਅਸੀਂ ਗਲੋਂ, ਅਸੀਂ Khalistan ਲਈ ਮਰਾਂਗੇ।
ਇਹ ਹੁੰਦੇ ਨੇ ਸ਼ੇਰ ਜਵਾਨ, ਇਹ ਹੁੰਦੇ ਨੇ Punjabi ਕਿ ਜਿਹਨਾਂ ਨੇ ਜਨਾਬ ਆਪਣੇ ਜਿਨ੍ਹਾਂ ਦੀ ਜ਼ਿੰਦਗੀ ਦਾ ਮਿਸ਼ਨ ਹੀ ਆਜ਼ਾਦੀ ਹੈ, ਜ਼ਿੰਦਗੀ ਦਾ ਮਿਸ਼ਨ ਹੀ ਆਜ਼ਾਦੀ ਹੈ। ਕਿਉਂਕਿ ਉਸੇ Canada ਦੇ ਵਿੱਚ ਜਿਹੜੇ ਇਹਨਾਂ ਤੋਂ ਪਹਿਲੇ ਸਨ ਇਸ ਪਦ ਤੇ ਬੈਠੇ, ਜਿਹੜੇ ਪਹਿਲੇ ਸਨ ਇਸ ਕੋਆਰਡੀਨੇਟਰ, ਉਹਨਾਂ ਦੇ ਨਾਲ ਇੱਕ ਕੰਮ ਹੋ ਚੁੱਕਿਆ, ਉਸ ਦੇ ਬਾਵਜੂਦ ਜਿਹੜਾ ਇਸ ਪੋਜੀਸ਼ਨ ਨੂੰ ਚੂਜ਼ ਕਰਦਾ, ਖਤਰਾ ਸਮਝਦਿਆਂ ਹੋਇਆਂ, ਜ਼ਿੰਦਗੀ ਨੂੰ ਖਤਰਾ ਸਾਹਮਣੇ ਪਿਆ, ਉਸ ਦੇ ਬਾਵਜੂਦ ਵੀ ਜਿਹੜਾ ਚੂਜ਼ ਕਰਦਾ, ਤੁਸੀਂ ਸਮਝੋ ਉਹਦਾ ਕਿੱਡਾ ਵੱਡਾ ਕਲੇਜਾ ਹੋਏਗਾ, ਕਿੱਡਾ ਵੱਡਾ ਜਿਗਰਾ ਹੋਏਗਾ ਉਹਦਾ ਕਿ ਜਨਾਬ ਉਹਨੇ ਕਿਹਾ ਕਿ ਮੈਂ ਇਸ ਨੂੰ ਮੁਕਾਬਲਾ ਕਰਾਂਗਾ, ਫਾਈਟ ਆਊਟ ਕਰਾਂਗਾ ਇਹਨੂੰ, ਮੈਂ ਪਿੱਛੇ ਨਹੀਂ ਹਟਾਂਗਾ, ਮਿਸ਼ਨ ਤੋਂ ਪਿੱਛੇ ਨਹੀਂ ਹਟਾਂਗਾ। ਔਰ ਦੇਖੋ, ਇਹ ਸੁਣੋ ਜ਼ਰਾ, ਉਹਨਾਂ ਨੇ ਜਦੋਂ ਉਹਨੇ ਕਿਹਾ, ਮੈਂ ਕਿਹਾ ਯਾਨੀ ਹਰਦੀਪ ਸਿੰਘ, ਉਹਨੇ ਕਿਹਾ ਕਿ ਹੁਣ ਉਹ ਗੱਲਾਂ ਨਹੀਂ, ਅਸੀਂ ਉਸ ਤਰ੍ਹਾਂ ਨਹੀਂ ਹੋਣ ਦੇਣਾ ਹੈ। ਇਹ ਸੁਣੋ ਜ਼ਰਾ ਮੇਰੇ ਭਰਾ ਨੇ ਕੀ ਕਿਹਾ। ਜਿਹੜਾ ਹੁਣ ਸੰਘਰਸ਼ ਹੋ ਰਿਹਾ ਔਰ ਖਾਸ ਤੌਰ ਤੇ ਜਿਹੜਾ ਸਿੱਖ ਫਾਰ ਜਸਟਿਸ ਜਿਹੜਾ ਰੈਫਰੈਂਡਮ ਕਰਵਾ ਰਿਹਾ, ਅਸਲ ਪ੍ਰੋਬਲਮ ਰੈਫਰੈਂਡਮ ਦੀ ਹੈ।
ਇਹ ਗੱਲ ਜਿਹੜੀ ਕਿ ਤੁਸੀਂ ਕੀਤੀ ਆ ਵੀ ਜਿਹੜਾ ਰੈਫਰੈਂਡਮ ਆ, Khalistan Referendum, Sikhs for Justice ਜਿਹੜੀ ਆਰਗੇਨਾਈਜੇਸ਼ਨ ਕੈਂਪੇਨ ਕਰਦੀ ਹੈ Khalistan Referendum ਦੀ, ਸਭ ਤੋਂ ਖਤਰਾ ਉਹਨਾਂ ਨੂੰ, ਭਾਰਤ ਸਰਕਾਰ ਨੂੰ ਰੈਫਰੈਂਡਮ ਆ।
ਰੈਫਰੈਂਡਮ ਤੋਂ।
ਤੇ ਇਸ ਕਰਕੇ ਆਪਾਂ ਸਾਨੂੰ ਟਾਰਗੇਟ ਕਰਦੇ ਨੇ ਵੀ ਹੁਣ ਹਰਦੀਪ ਸਿੰਘ ਨਿੱਜਰ ਸੀਗਾ ਆਪਣਾ ਕੋਆਰਡੀਨੇਟਰ Khalistan Referendum ਦਾ Canada ਦੇ ਵਿੱਚ, ਤੇ ਉਹਨਾਂ ਨੂੰ ਕਤਲ ਕਰਤਾ ਉਹਦਾ। ਕਿਉਂ ਕੀਤਾ? ਵੀ ਉਦੋਂ Khalistan Referendum ਨਾਲ ਜੁੜਿਆ ਸੀ। ਹੁਣ ਇਹ ਜਿਹੜੀ ਗੱਲ ਜਿਹੜੀ ਅਸੀਂ ਕਰਦੇ ਹਾਂ ਵੀ ਸਭ ਤੋਂ ਵੱਡਾ ਖਤਰਾ ਭਾਰਤ ਨੂੰ ਹੈਗਾ Khalistan Referendum ਤੇ ਸਿੱਖ ਫ਼ਾਰ ਜਸਟਿਸ ਦੀ ਜਿਹੜੀ ਕੈਂਪੇਨ ਅਸੀਂ ਕਰਦੇ ਆ, ਰਾਈਟ? ਸੋ ਇਹਦੇ ਕਰਕੇ ਵੀ ਉਹਨਾਂ ਨੂੰ ਡਰ ਆ ਵੀ ਅਸੀਂ ਕਿੱਥੇ ਤੇ ਲੈ ਜਾਣਾ। ਹੁਣ ਇਹ ਨਹੀਂ ਹੈਗਾ ਵੀ ਅਸੀਂ ਨਾਅਰੇ ਮਾਰਤੇ, ਕੌਂਸਲੇਟ ਦੇ ਮੂਹਰੇ ਇੱਕ ਦਿਨ ਚੱਲ ਗਏ। ਨੋ, ਇਹ ਲਗਾਤਾਰ ਜਿਹੜੀ ਕੈਂਪੇਨ ਆ, ਇਹ ਐਵਰੀਡੇ ਕੈਂਪੇਨ ਆ ਤੇ ਉਹ ਅਸੀਂ ਹਾਈਐਸਟ ਲੈਵਲ ਤੇ ਪਹੁੰਚ ਗਏ ਆ।
ਇਹ ਸਰਦਾਰ Gurpatwant Singh Pannun ਹੋਰਾਂ ਨੇ, ਉਹਨਾਂ ਦੀ ਵੱਲੋਂ ਇੱਕ ਖਤ ਵੀ ਲਿਖਿਆ ਗਿਆ ਤੁਹਾਡੇ ਹੀ ਇਸ ਮਾਮਲੇ ਦੇ ਤਾਂ ਪੂਰਾ ਉਹਨਾਂ ਨੇ ਉਸ ਖਤ ਵਿੱਚ ਪੂਰਾ ਨਰੇਟ ਕੀਤਾ ਕਿ ਕਿਸ ਤਰ੍ਹਾਂ ਤੁਸੀਂ ਆਪਣਾ ਪੁਲਿਸ ਨੇ ਤੁਹਾਨੂੰ ਪੇਸ਼ ਕੀਤਾ, ਪੇਸ਼ਕਸ਼ ਕੀਤੀ ਇਹਦੀ ਪ੍ਰੋਟੈਕਸ਼ਨ ਦੀ, ਲੇਕਿਨ ਤੁਸੀਂ ਉਹਨਾਂ ਨੂੰ ਡਿਕਲਾਈਨ ਕੀਤਾ ਵਿਦ ਗ੍ਰੇਸ। ਉਹਨਾਂ ਨੇ PM ਸਾਹਿਬ ਨੂੰ ਖਤ ਲਿਖਿਆ ਤੇ ਉਹਨਾਂ ਦੇ ਆਪਣਾ ਜਿਹੜੇ ਨੇ ਅਸੈਂਬਲੀ ਮੈਂਬਰਸ ਨੇ, ਉਹਨਾਂ ਨੂੰ ਖਤ ਲਿਖਿਆ ਕਿ ਜਨਾਬ ਤੁਸੀਂ ਕੋਈ ਕਰੋ। ਤੁਹਾਨੂੰ ਲੱਗਦਾ ਕਿ ਜਿਹੜਾ ਵਜ਼ੀਰ ਆਜ਼ਮ ਹੈ ਆਪਣਾ ਕਾਰਨੀ ਜਿਹੜਾ, ਉਹ ਕੋਈ ਇਸ ਲੈਵਲ ਤੇ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਅਦਰਵਾਈਜ਼ ਅਸੀਂ ਜਿਹੜਾ ਆਪਣਾ ਸੈਲਫ ਡਿਫੈਂਸ ਦਾ ਜਿਹੜਾ ਆਰਟੀਕਲ ਹੈ ਉਹਨੂੰ ਇਨਵੋਕ ਕਰਾਂਗੇ?
ਇਹ ਜਿਹੜੀ ਗੱਲ ਅਸੀਂ ਬਈ ਸਟੇਟਮੈਂਟ ਆਪਣੇ Gurpatwant Singh Pannun ਨੇ ਦਿੱਤੀ ਆ, ਇਹ ਬਹੁਤ ਠੋਕ ਕੇ ਜਵਾਬ ਦਿੱਤਾ ਆ ਬਈ ਸਾਡੀ ਸਟੇਟਮੈਂਟ ਇਹ ਆ ਬਈ ਜੋ ਨਿੱਜਰ ਨਾਲ, ਹਰਦੀਪ ਸਿੰਘ ਨਿੱਜਰ ਨਾਲ ਹੋਇਆ, ਮੇਰੇ ਨਾਲ ਨਹੀਂ ਹੋਣ ਦੇਣਾ, ਨਹੀਂ ਤਾਂ ਅਸੀਂ ਆਪਣੇ ਲੀਗਲ ਤੌਰ ਤੇ ਲੀਗਲ ਤੌਰ ਤੇ ਜਿਹੜੀ ਸੈਲਫ ਡਿਫੈਂਸ ਹੋਊਗੀ, ਉਹ ਅਸੀਂ ਵਰਤਾਂਗੇ।
ਉਹ ਨਹੀਂ ਹੋਣ ਲੀਗਲ ਤੌਰ ਆਰਟੀਕਲ 34 ਹੈਗਾ CrPC ਦਾ, ਜਿਹੜਾ Canada ਦਾ ਜਿਹੜਾ ਕਾਨੂੰਨ ਹੈ, ਉਹਦਾ 34 ਨੰਬਰ ਆਰਟੀਕਲ।
ਬਹੁਤ ਯੈਸ, ਸੋ ਉਹਦੇ ਨਾਲ ਕਰਕੇ ਮੈਨੂੰ ਕਾਲਾਂ ਆਈਆਂ ਸਰ, ਆਪਣੇ ਇੱਥੇ ਦੇ ਆਪਣੇ RCMP ਤੋਂ ਵੀ ਆਈ ਕਾਲ ਵੀ ਆਹ ਜਿਹੜੀ ਗੱਲ ਕੀਤੀ ਹੈ ਵੀ ਇਹ ਲੀਗਲ। ਮੈਂ ਕਿਹਾ ਵੀ ਅਸੀਂ ਕੁਝ ਗਲਤ ਨਹੀਂ ਕਿਹਾ, ਇਹ ਲੀਗਲ ਤੌਰ ਤੇ, ਪਰ ਸਾਡੀ ਫਰਸਟ੍ਰੇਸ਼ਨ ਦੇਖੋ।
ਹਾਂ ਬਿਲਕੁਲ।
ਤੁਹਾਨੂੰ ਪਤਾ ਸੀ ਸ਼ਹੀਦ ਆਪਣੇ ਹਰਦੀਪ ਸਿੰਘ ਨਿੱਜਰ ਦੇ ਥ੍ਰੈਟ ਸੀਗਾ ਤੇ ਤੁਸੀਂ ਕੁਝ ਕੀਤਾ ਨਹੀਂ।
ਇੰਟੈਲੀਜੈਂਸ।
ਰਾਈਟ? ਹੁਣ ਤੁਸੀਂ ਸਾਲ ਹੁਣ ਅਸੀਂ ਜੇ ਤੁਸੀਂ ਨਹੀਂ ਕਰਨਾ, ਅਸੀਂ ਆਪਣੇ ਆਪ ਨੂੰ ਤਾਂ ਬਚਾਉਣਾ ਹੀ ਆ ਵੀ ਅਸੀਂ ਕਿਹੜਾ ਕੁਝ ਲੀਗਲ ਕਰਦੇ ਆ। ਅਸੀਂ ਡੈਮੋਕ੍ਰੈਟਿਕ ਜਿਹੜਾ ਪ੍ਰੋਸੈਸ ਆ, ਜਿਹੜਾ ਅਸੀਂ ਸਾਡੇ ਰਾਈਟ ਹੱਕ ਬਣਦੇ ਆ, ਅਸੀਂ ਤਾਂ ਉਹ ਪ੍ਰੈਕਟਿਸ ਕਰਦੇ ਆ। ਤੇ ਤੁਸੀਂ ਜੇ ਬਚਾ ਸਕਦੇ ਬਚਾਓ, ਨਹੀਂ ਤਾਂ ਫਿਰ ਸਾਨੂੰ ਵੀ ਆਪਣੇ ਆਪ ਨੂੰ ਬਚਾਉਣੇ ਪੈਣਾ ਕਿਸ ਤਰ੍ਹਾਂ।
ਇਹ ਤੁਸੀਂ ਗੱਲਾਂ ਸੁਣੀਆਂ Inderjeet Gosal ਦੀਆਂ, ਜਿਹੜੀ ਮੇਰੇ ਨਾਲ ਕੀਤੀਆਂ ਹੋਈਆਂ ਉਹਨਾਂ ਨੇ ਗੱਲਾਂ। ਕਿਆ ਹੌਸਲਾ! ਉਦੋਂ ਵੀ ਜਨਾਬ ਇਹਨਾਂ ਦੀ ਲਾਈਫ ਨੂੰ, ਜਦੋਂ ਐਸੇ ਇੰਟਰਵਿਊ ਮੈਂ ਕਰ ਰਿਹਾ ਸੀ, ਉਦੋਂ ਵੀ ਗੱਡੀ ਵਿੱਚ ਬੈਠੇ, ਗੱਡੀ ਰੋਕ ਕੇ ਇਹਨਾਂ ਨੇ, ਜਦੋਂ ਵੀ ਮੈਂ ਇਹਨਾਂ ਨੂੰ ਕਿਹਾ ਗੱਲਬਾਤ ਕਰਨ ਦਾ, ਹਮੇਸ਼ਾ ਫੌਰੀ ਤੌਰ ਤੇ ਇਹਨਾਂ ਨੇ ਰਿਸਪੌਂਡ ਕੀਤਾ ਔਰ ਮੈਨੂੰ ਜਿਹੜਾ ਆਪਣਾ ਨੇ ਮੇਰੇ ਨਾਲ ਗੱਲਬਾਤ ਕੀਤੀ, ਕਿਉਂਕਿ ਮਿਸ਼ਨ, ਜਿਹੜਾ ਬੰਦਾ ਮਿਸ਼ਨ ਦੇ ਨਾਲ ਜੁੜਿਆ, ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ, ਉਹਦੇ ਨਾਲ ਫੌਰੀ ਉਹਨਾਂ ਨੇ ਟਾਈਮ ਦਿੱਤਾ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ। ਹੁਣ ਵੀ ਗੱਡੀ ਰਾਹ ਵਿੱਚ ਰੋਕੀ ਤੇ ਰੋਕ ਕੇ ਮੇਰੇ ਨਾਲ ਗੱਲ ਕਰ ਰਹੇ ਸਨ, ਹਾਲਾਂਕਿ ਇਹਨਾਂ ਦੀ ਜਾਨ ਨੂੰ ਖਤਰਾ ਮੌਜੂਦ। ਹੁਣ ਜਨਾਬ ਇਹ ਗੱਲਾਂ ਤੁਸੀਂ ਸੁਣੀਆਂ ਸਾਰੀਆਂ, ਗੱਲਾਂ ਉਹਨਾਂ ਦੀਆਂ ਹੋਰ ਵੀ ਬਹੁਤ ਨੇ। ਮੇਰੇ ਨਾਲ ਉਹਨਾਂ ਦੇ ਦੋ ਤਿੰਨ ਇੰਟਰਵਿਊ ਹੋਰ ਵੀ ਨੇ, ਮੈਂ ਸੁਣਾਉਣ ਲੱਗਾ ਤੇ ਸਮਾਂ ਜਿਹੜਾ ਨਾ ਉਹ ਤਾਂ ਮੁੱਕ ਜਾਏਗਾ, ਉਹਨਾਂ ਦੀਆਂ ਗੱਲਾਂ ਨਹੀਂ ਮੁੱਕਣੀਆਂ। ਮੈਂ ਵੀ ਜਿਹੜੀ ਪ੍ਰੇਰਣਾ ਲਈ, ਮੈਂ ਜਿਹੜੀ ਇਹਨਾਂ ਦੇ ਕੋਲੋਂ ਜਿਹੜੀ ਇੰਸਪੀਰੇਸ਼ਨ ਲਈ, ਉਹ ਇਹ ਕਿ ਜਨਾਬ ਤੁਸੀਂ ਅੱਗੇ ਤੁਹਾਡੇ ਸਾਹਮਣੇ ਅਗਰ ਇੱਕ ਪਾਸੇ ਮਿਸ਼ਨ ਹੈ, ਇੱਕ ਪਾਸੇ ਤੁਹਾਡਾ ਕਾਜ਼ ਹੈ ਜ਼ਿੰਦਗੀ ਦਾ, ਜ਼ਿੰਦਗੀ ਦਾ ਮਕਸਦ ਹੈ, ਔਰ ਦੂਸਰੇ ਪਾਸੇ ਤੁਹਾਡੇ ਜਨਾਬ ਤੁਹਾਡੀ ਜਾਨ ਨੂੰ ਖਤਰਾ ਹੈ, ਕਿ ਤੁਸੀਂ ਮਿਸ਼ਨ ਨੂੰ ਘੁੱਟ ਕੇ ਫੜੋ, ਮਿਸ਼ਨ ਨੂੰ ਚੂਜ਼ ਕਰੋ। ਇਹ 1 ਲੱਖ ਪੰਫਲੇਟ ਜਿਹੜਾ ਸੀ ਨਾ, ਇਹ ਵੰਡ ਰਿਹਾ ਸੀ ਤੇ ਇਹ ਜਨਾਬ ਹੁਣ ਜਿਹੜਾ ਇਹਦੇ ਕਹਿ ਲਓ ਕਿ ਉਹਦੇ ਜਿਹੜਾ ਆਪਣਾ ਨਾ ਉਹਨੂੰ ਡਿਸਰਪਟ ਕਰਨ ਦੀ ਕੋਸ਼ਿਸ਼ ਹੋਈ ਹੈ, ਲੇਕਿਨ ਇਹ ਮਿਸ਼ਨ ਰੁਕਣਾ ਨਹੀਂ। ਮੈਂ ਤੁਹਾਨੂੰ ਦੱਸ ਦੇਵਾਂ, ਮੈਂ ਵੀ ਬੇਨਤੀ ਕਰ ਦਿਆਂ ਕਿ 23 ਤਰੀਕ ਨੂੰ, 23 ਨਵੰਬਰ ਨੂੰ ਓਟਵਾ ਦੇ ਵਿੱਚ ਵੋਟਾਂ ਪੈਣੀਆਂ, Khalistan Referendum ਦੀਆਂ ਚੋਣਾਂ ਹੋਣੀਆਂ। ਤੁਹਾਨੂੰ ਸੱਦਾ ਹੈ, ਸਾਰੇ ਸਿੱਖ ਭਰਾ, ਸਾਰੇ Punjabi ਭਰਾ ਜਾ ਕੇ ਉੱਥੇ ਆਪਣੀ ਵੋਟਾਂ ਪਾਉਣ ਔਰ ਮੁਕਾਬਲਾ ਤੁਹਾਡਾ ਵਾਸ਼ਿੰਗਟਨ ਦੇ ਨਾਲ, ਵਾਸ਼ਿੰਗਟਨ ਤੋਂ ਜ਼ਿਆਦਾ ਟਰਨ ਆਊਟ ਹੋਵੇ, ਜ਼ਿਆਦਾ ਰੌਣਕ ਲੱਗੇ 23 ਨਵੰਬਰ ਨੂੰ, ਠੀਕ ਹੈ, ਵੋਟਾਂ ਪੈਣੀਆਂ, ਉੱਥੇ ਵੋਟਾਂ ਤੁਸੀਂ ਪਾਉਣ ਜਾਣੀਆਂ ਸਾਰਿਆਂ ਨੇ। ਜੋ ਵੀ ਤੁਹਾਡਾ ਫੈਸਲਾ, ਤੁਸੀਂ ਆਪਣਾ ਫੈਸਲੇ ਤੇ ਜਾ ਕੇ ਹਾਂ ਜਾਂ ਨਾ ਦੇ ਉੱਤੇ ਮੋਹਰ ਲਾਣੀ ਹੈ, ਫੈਸਲਾ ਤੁਹਾਡਾ ਹੈ, ਲੇਕਿਨ ਤੁਸੀਂ ਭਾਗ ਲਵੋ, ਇਹਦੇ 'ਚ ਹਿੱਸਾ ਲਵੋ ਤੁਸੀਂ ਵੋਟਾਂ 23 ਨਵੰਬਰ ਨੂੰ ਯਾਦ ਰੱਖਣਾ। ਤੇ ਕੋਈ ਗੱਲ ਨਹੀਂ, ਭਾ Inderjeet Gosal ਜਿਹੜਾ ਉਹ ਫਿਰ ਬਾਹਰ ਆਉਣਗੇ, ਫਿਰ ਬੇਲ ਆਉਣਗੇ। Gurpatwant Singh Pannun ਹੋਣੀ ਵੀ ਤਿਆਰੀ ਮਾਰ ਰਹੇ ਨੇ ਇਲੈਕਸ਼ਨ ਇਹਦੇ ਆਪਣਾ ਕੇਸ ਲੜਨ ਦੀ, ਅਗਰ ਕੋਈ ਉਹਨਾਂ ਨੂੰ ਆਪਣਾ ਕੋਈ ਚਾਰਜਿਸ ਨੇ, ਵੈਸੇ ਤਾਂ ਫੇਕ ਨੇ, ਮੈਂ ਨਹੀਂ ਸਮਝਦਾ ਕਿ ਇਹ ਚਾਰਜਿਸ ਮਤਲਬ ਇਹ ਸਿਰਫ ਉਹਨਾਂ ਨੂੰ ਪ੍ਰੋਟੈਕਸ਼ਨ ਦੇਣ ਵਾਸਤੇ, ਕਿਉਂਕਿ ਉਹਨਾਂ ਨੇ ਕਬੂਲ ਨਹੀਂ ਸੀ ਕੀਤੀ। ਇਹ ਜਨਾਬ ਹੁਣ ਜ਼ਬਰਦਸਤੀ ਉਹਨਾਂ ਨੂੰ ਕਰਕੇ ਲੈ ਗਿਆ ਕਿ ਭਾਈ ਨਹੀਂ, ਤੂੰ ਆ, ਕਿਉਂਕਿ ਪਹਿਲੇ ਜਿਹੜਾ ਕਿ ਹਰਦੀਪ ਸਿੰਘ ਵਾਲਾ ਵਾਕਿਆ ਹੋਇਆ, ਉਹਦੇ ਤੇ ਕੈਨੇਡੀਅਨ ਜਿਹੜੇ ਪੁਲਿਸ ਹੈ ਉਹ ਭੁਗਤ ਰਹੀ ਹੈ, ਕਿਉਂਕਿ ਉਦੋਂ ਵੀ ਇਹਨਾਂ ਨੂੰ ਵਾਰਨ ਕੀਤਾ ਗਿਆ ਸੀ, ਪੁਲਿਸ ਨੂੰ ਦੱਸਿਆ ਗਿਆ ਸੀ ਕਿ ਇਹ ਕਿਲ ਲਿਸਟ ਦੇ ਉੱਤੇ ਨੇ, ਇਹ ਜਿਹੜੇ ਮੰਦਭਾਗੇ ਕੰਮ ਜਿਹੜੀ RAW ਜਾਂ ਏਜੰਸੀਆਂ ਜਿਹੜੀਆਂ ਹਿੰਦੁਸਤਾਨ ਦੀਆਂ ਕਰਵਾ ਰਹੀਆਂ, ਪਰ ਉਹ ਫੇਲ ਹੋਏ, ਉਹਨਾਂ ਨੂੰ ਆਪਣੇ ਸ਼ਹਿਰੀ ਨੂੰ ਪ੍ਰੋਟੈਕਟ ਕਰਨ 'ਚ ਫੇਲ ਹੋਏ। ਹੁਣ ਵੀ ਉਹਨਾਂ ਨੂੰ ਲੱਗਦਾ ਸੀ ਕਿ ਹੁਣ ਵੀ ਸ਼ਾਇਦ ਉਹ ਫੇਲ ਹੋ ਜਾਣ ਪ੍ਰੋਟੈਕਟ ਕਰਨ ਦੇ ਵਿੱਚ, ਔਰ ਖੁਦਾ ਨਾ ਖਾਸਤਾ ਹੈ ਕਿ ਕੋਈ ਐਸੀ ਘਟਨਾ ਵਾਪਰ ਜਾਏ। ਇਹ ਫੌਰੀ ਤੌਰ ਤੇ ਫਿਰ ਉਹਨਾਂ ਨੇ ਜਿਹੜਾ ਆਪਣਾ ਇਸ ਕੰਮ 'ਚ ਪਾ ਕੇ Inderjeet Gosal ਨੂੰ ਜਿਹੜਾ ਆਪਣਾ ਉਹਨਾਂ ਨੇ ਕਸਟਡੀ 'ਚ ਲਿਆ। ਬਾਕੀ ਨਾ ਮੇਰੇ ਭਰਾ ਦਾ ਕੋਈ ਕਸੂਰ ਹੈ, ਨਾ ਉਹ ਮੁਲਜ਼ਮ ਹੈ, ਨਾ ਕੋਈ ਗੱਲਬਾਤ, ਨਾ ਲੈਣ ਨਾ ਦੇਣਾ। ਉਹ ਯੋਧਾ ਔਰ ਉਹ ਯਾਨੀ ਕਿ ਆਪਣੇ ਮਿਸ਼ਨ ਤੇ ਡਟਿਆ ਹੋਇਆ। ਇਹਦੇ ਉੱਤੇ ਖੈਰ Sikhs for Justice ਨੇ ਵੀ ਆਪਣੀ ਜਿਹੜਾ ਕੀ ਕਹਿੰਦੇ ਨੇ ਇੱਕ ਸਟੇਟਮੈਂਟ ਤਫਸੀਲੀ ਜਿਹੜੀ ਉਹ ਆਪਣਾ ਦੱਸੀ। ਇਹਦੇ ਵਿੱਚ ਵੀ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿਆਂ, ਇਹਦੇ ਵਿੱਚ ਵੀ ਪੰਨੂ ਹੋਰਾਂ ਨੇ ਸਿਰਫ Canada ਨੂੰ, Canadian Police ਨੂੰ ਸਿਰਫ ਇਹ ਬਾਵਰ ਕਰਾਉਣ ਦੀ ਕੋਸ਼ਿਸ਼ ਕੀਤੀ ਕਿ Inderjeet Gosal ਦੀ ਜ਼ਿੰਦਗੀ ਦੀ ਪ੍ਰੋਟੈਕਸ਼ਨ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਔਰ ਇਸ ਸੂਰਤ 'ਚ ਜ਼ਿੰਮੇਵਾਰੀ ਹੈ ਕਿ ਕੋਈ ਓਹਲਾ ਨਹੀਂ ਰਿਹਾ ਹੁਣ, ਕੋਈ ਗੱਲ ਲੁਕੀ ਛੁਪੀ ਨਹੀਂ ਰਹੀ, ਸਾਰੀ ਗੱਲ ਤੁਹਾਨੂੰ ਪਤਾ ਹੈ, ਤੁਹਾਡੇ ਕੋਲ ਇੰਟੈਲੀਜੈਂਸ ਆਪਣੀ ਵੀ ਹੈ ਤੇ ਇੰਦਰਜੀਤ ਨੇ ਵੀ ਸਾਰੀ ਤੁਹਾਨੂੰ ਗੱਲਾਂ ਦੱਸ ਦਿੱਤੀਆਂ, ਕਿਹੜਾ ਬੰਦਾ ਕਿਹੜੇ ਟਾਈਮ ਉਹਨਾਂ ਨੂੰ ਕੀ ਕਰਦਾ, ਕਿਹੜਾ ਬੰਦਾ ਪਿੱਛਾ ਕਰਦਾ, ਕਿਹੜਾ ਬੰਦਾ ਉਹ ਕਰਦਾ। ਤੇ ਇਸ ਵਾਸਤੇ ਤੁਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਕਰਨਾ ਤੁਹਾਡਾ ਫਰਜ਼ ਹੈ। ਔਰ ਉਹਨਾਂ ਨੂੰ ਸਿਰਫ ਫਰਜ਼ ਯਾਦ ਦਿਲਵਾਇਆ ਇਹਦੇ ਵਿੱਚ, ਠੀਕ ਹੈ। ਇਹਦੇ ਵਿੱਚ ਜਨਾਬ ਆਪਣਾ ਜਿਹੜਾ ਹਰਦੀਪ ਸਿੰਘ ਨਿੱਜਰ ਦੀ ਅਸੈਸੀਨੇਸ਼ਨ ਹੈ, ਉਹਨੂੰ ਜਿਹੜਾ ਆਪਣਾ ਉਹਨੂੰ ਦੱਸਿਆ ਗਿਆ ਕਿ ਜਨਾਬ 17 ਜੂਨ 2023 ਨੂੰ ਸ਼ਹੀਦ ਨਿੱਜਰ ਨੂੰ ਜਿਹੜਾ ਸੀ ਨਾ ਆਪਣਾ ਉਹ ਇਸੇ ਤਰ੍ਹਾਂ ਹੀ ਜਿਹੜਾ ਸੀ ਉਹ Canadian Police ਨੂੰ ਉਹਨਾਂ ਨੇ RCMP duty to warn notice ਦੱਸਿਆ ਗਿਆ ਕਿ ਤੁਹਾਨੂੰ ਅਸੀਂ 17 ਤਰੀਕ ਨੂੰ ਉਦੋਂ ਵੀ ਯਾਨੀ ਕਿ ਡਿਊਟੀ ਵਾਰਨ ਕੀਤਾ ਸੀ ਪੁਲਿਸ ਨੂੰ ਕਿ ਭਾਈ ਇਹ ਕੰਮ ਹੋ ਸਕਦਾ ਹੈ, ਪਰ ਪੁਲਿਸ ਜਿਹੜੀ ਸੀ ਉਹਨੂੰ ਪ੍ਰੋਟੈਕਟ ਕਰਨ 'ਚ ਨਾਕਾਮ ਰਹੀ। ਪਰ ਹੁਣ ਜਿਹੜਾ ਸੀ ਉਹ ਹੁਣ ਜਿਹੜੇ ਸਿੱਖ ਸਨ ਸਾਰੇ ਹੀ, ਉਹ ਪੂਰੀ ਤਰ੍ਹਾਂ ਅਲਰਟ ਸਨ, ਪੂਰੀ ਤਰ੍ਹਾਂ ਡਟੇ ਤੇ ਜੰਮੇ ਪਏ ਸਨ। ਉਹਨਾਂ ਨੇ ਕਿਹਾ ਸੀ ਅਗਰ ਹੁਣ ਇਸ ਤਰ੍ਹਾਂ ਦਾ ਕੰਮ ਹੋਇਆ ਤਾਂ ਹੁਣ ਜਿਹੜਾ ਨਾ ਉਹ ਨਹੀਂ ਹੋਣ ਦੇਣਾ ਅਸੀਂ। ਇਸ ਵਾਸਤੇ ਮੇਰੇ ਭਰਾ ਨੇ ਜਿਹੜਾ ਸੀ ਵਿਟਨੈਸ ਪ੍ਰੋਟੈਕਸ਼ਨ ਤੋਂ ਇਨਕਾਰ ਕੀਤਾ। ਉਹਨੇ ਕਿਹਾ ਅਸੀਂ ਆਪਣੇ ਮਿਸ਼ਨ ਤੇ ਜੁੜੇ ਹਾਂ, ਕੰਮ ਕਰਨਾ ਸੀ, ਸਾਡੇ ਪਾਸੇ ਸਾਡਾ ਕੰਮ ਹੈ। ਲੇਕਿਨ ਫਿਰ ਪੁਲਿਸ ਵਿਚਾਰੀ ਨਿਕਲੀ ਹੈਂ। ਇਹਨਾਂ ਨੇ ਕਿਹਾ ਜਨਾਬ ਇੰਜ ਕਰਕੇ ਵਾਇਆ ਕਰਕੇ ਫੜ ਕੇ ਉਹਨਾਂ ਨੂੰ ਜਿਹੜਾ ਆਪਣੇ ਟੈਕਟਿਕਸ, Punjab ਪੁਲਿਸ ਵਾਲੇ ਟੈਕਟਿਕਸ ਹੀ ਲਾਏ Canadian Police ਵਾਲੇ ਨੇ ਵੀ, ਹੈਂ। Punjab ਪੁਲਿਸ ਵਾਲੇ ਨੇ ਲਾਏ ਕਿ ਜਿਹੜਾ ਚੋਰ ਹੈ ਉਹਨੂੰ ਨਹੀਂ ਫੜਿਆ ਗਿਆ ਤੇ ਜਿਹੜੇ ਘਰ ਚੋਰੀ ਹੋਣੀ ਉਹਦੇ ਕੋਲ ਉਹਨੂੰ ਜਾ ਕੇ ਫੜ ਲਓ ਤੁਸੀਂ, ਆ ਸਾਡੇ ਕੋਲ ਜੀ, ਹੈਂ। ਇਹ ਇਸ ਤਰ੍ਹਾਂ ਦਾ ਕੰਮ ਹੋਇਆ। ਇਹ ਤਫਸੀਲੀ ਸਟੇਟਮੈਂਟ ਹੈ, ਤੁਸੀਂ ਪੜ੍ਹ ਲੈਣਾ, ਠੀਕ ਹੈ। ਇਹ ਉਹਦੇ 'ਚ ਸਾਰੀ ਤੁਹਾਡੀ ਪਈ ਹੈ। ਇਹਨਾਂ ਨੇ ਜਨਾਬ ਵਜ਼ੀਰ ਆਜ਼ਮ, ਪ੍ਰਧਾਨ ਮੰਤਰੀ ਕਾਰਨੀ ਨੂੰ ਵੀ ਕਿਹਾ ਕਿ ਤੁਸੀਂ ਵੀ ਥੋੜ੍ਹਾ ਜਿਹਾ ਜਿਹੜਾ ਅਸਲ ਕੰਮ ਕਰਨ ਵਾਲਾ ਹੈ, ਅਸਲ ਕੰਮ ਕਰਨ ਵਾਲਾ ਕਿ ਜਿਹੜੇ ਸਫਾਰਤਖਾਨੇ ਨੇ ਹਿੰਦੁਸਤਾਨ ਦੇ, ਕੌਂਸਲ ਖਾਨੇ ਨੇ, ਇਹ ਜਿਹੜਾ ਆਪਣਾ ਉੱਥੇ ਜਿਹੜੇ ਕਹਿ ਲੈਣ ਦਹਿਸ਼ਤਗਰਦ ਟੈਰਰ ਖਾਨੇ ਬਣੇ ਹੋਏ ਨੇ, ਜਸੂਸੀਆਂ ਦੇ ਅੱਡੇ ਬਣੇ ਹੋਏ ਨੇ, ਅਸਲ ਕੰਮ ਤੇ ਕਰਨ ਵਾਲਾ ਇਹ ਵੇ। ਜਿਹੜਾ ਕੰਮ ਜਸਟਿਨ ਟਰੂਡੋ ਨੇ ਕੀਤਾ ਸੀ ਕਿ ਇਹਨਾਂ ਨੂੰ ਬਾਹਰ ਕੱਢਿਆ, ਇਹਨਾਂ ਨੂੰ ਜਨਾਬ ਉੱਥੋਂ ਬੇਦਖਲ ਕੀਤਾ, ਉਹੀ ਕੰਮ ਜਿਹੜਾ ਹੁਣ ਕਰਨਾ ਪੈਣਾ। ਵਰਨਾ ਜਿਹੜੀ Canada ਦੀ ਜਿਹੜੀ ਆਪਣਾ ਜਿਹੜੀਆਂ ਲਿਬਰਲ ਜਿਹੜੀਆਂ ਆਜ਼ਾਦੀਆਂ ਨੇ, ਜਿਹੜੀਆਂ ਆਜ਼ਾਦੀਆਂ ਨੇ, ਪ੍ਰੋਟੈਕਸ਼ਨ ਹੈ, ਹਿਊਮਨ ਰਾਈਟਸ ਹੈ, ਉਹਨਾਂ ਨੂੰ ਖਤਰਾ ਹੋ ਜਾਏਗਾ ਪੈਦਾ ਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਹਿੰਦੁਸਤਾਨੀ ਸਰਕਾਰਾਂ ਆਉਣਗੀਆਂ, ਉਹ ਆ ਕੇ ਜਨਾਬ ਆਪਣੇ ਉੱਥੇ ਜਿਹੜੇ ਕੈਨੇਡੀਅਨ ਸ਼ਹਿਰੀ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਉਣਗੀਆਂ, ਬੁਰਾ ਨਾਮ ਜਾਏਗਾ। ਇਸ ਵਾਸਤੇ Canadian Police ਨੇ ਫੌਰੀ ਤੌਰ ਤੇ ਇੱਕ, ਹਾਂ, ਮੈਂ ਇੱਕ ਤੁਹਾਨੂੰ ਹੋਰ ਖਤ ਦੀ ਗੱਲ ਵੀ ਕੀਤੀ। ਉਹ ਖਤ ਲਿਖਿਆ ਸੀ ਪੰਨੂ ਹੋਰਾਂ ਨੇ ਜਦੋਂ ਇਹਨਾਂ ਨੇ ਇਨਕਾਰ ਕੀਤਾ, ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਖਤ ਲਿਖਿਆ ਸੀ, ਕਾਰਨੀ ਨੂੰ, ਪ੍ਰਧਾਨ ਮੰਤਰੀ ਕਾਰਨੀ ਨੂੰ ਕਿਹਾ ਸੀ ਕਿ ਤੁਸੀਂ ਅਗਰ ਯਾਨੀ ਕਿ ਸਾਡੇ ਬੰਦਿਆਂ ਦੀ, ਸਿੱਖਾਂ ਦੀ, ਐਕਟਿਵਿਸਟਾਂ ਦੀ ਹਿਫਾਜ਼ਤ ਨਹੀਂ ਕੀਤੀ ਤੇ ਫਿਰ ਜਿਹੜਾ CrPC ਦੀ ਧਾਰਾ 34 ਹੈ ਜਿਹੜੀ ਸੈਲਫ ਡਿਫੈਂਸ ਦੀ ਜਿਹੜੀ ਅਸੀਂ ਉਹਨੂੰ ਇਨਵੋਕ ਕਰ ਦਿਆਂਗੇ ਕਿ ਹਰ ਕਿਸੇ ਨੂੰ ਆਪਣੀ ਜਾਨ ਬਚਾਉਣ ਦਾ ਹੱਕ ਤੇ ਹੈ ਨਾ। ਤੇ ਮੇਰਾ ਖਿਆਲ ਹੈ ਕਿ ਆਪਣਾ ਕੈਨੇਡੀਅਨ ਸਰਕਾਰ ਨੇ ਜਿਹੜਾ ਸੀ ਉਹ ਉਸ ਗੱਲ ਸੁਣੀ, ਮੰਨੀ, ਠੀਕ ਹੈ। ਉਹ ਜਦੋਂ ਸੈਲਫ ਡਿਫੈਂਸ ਵਾਲਾ ਮਾਮਲਾ ਜਦੋਂ ਆਪਣੀ ਵਿਵਸਥਾ ਕਰਨੀ ਕੀਤੀ, ਆਪਣੀ ਸਿਕਿਉਰਿਟੀ ਦਾ ਬੰਦੋਬਸਤ ਕੀਤਾ, ਉਹਨੂੰ ਹੀ ਆਪਣਾ ਬੁਨਿਆਦ ਬਣਾ ਕੇ ਉਹਨਾਂ ਨੇ ਜਿਹੜਾ ਸੀ ਇੰਦਰਜੀਤ ਭਾਜੀ ਨੂੰ ਲੈ ਲਿੱਤਾ। ਮੇਰਾ ਇਹਦੇ ਵਿੱਚ ਵਿਚਾਰ ਇਹ ਵੀ ਹੈ ਕਿ ਜਨਾਬ ਉਹਨਾਂ ਨੇ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਕਿਸੇ ਇਲਜ਼ਾਮ ਤੇ, ਬਲਕਿ ਕਹਿ ਲਓ ਕਿ ਆਪਣੀ ਫੇਸ ਸੇਵਿੰਗ ਵਾਸਤੇ ਕਿ ਸਾਡੇ ਕੋਲੋਂ ਨੁਕਸਾਨ ਹੋ ਗਿਆ, ਸਾਨੂੰ ਜਵਾਬ ਦੇਣਾ ਪਏਗਾ। ਭਾਈ, ਜਵਾਬ ਤੇ ਤੁਹਾਨੂੰ ਹੁਣ ਵੀ ਦੇਣਾ ਪਏਗਾ, Canadian Police ਨੂੰ ਵੀ, ਕੈਨੇਡੀਅਨ ਸਰਕਾਰ ਨੂੰ ਵੀ। ਮੈਂ ਕਹਿੰਦਾ ਜਵਾਬ ਤੇ ਤੁਹਾਨੂੰ ਹੁਣ ਵੀ ਦੇਣਾ ਪਏਗਾ ਕਿ ਤੁਸੀਂ ਆਪਣੇ ਇੱਕ ਸ਼ਹਿਰੀ ਦੀ ਜਿਹੜੀ ਤੁਸੀਂ ਪ੍ਰੋਟੈਕਸ਼ਨ ਕਰਨੀ ਸੀ, ਜਿਹੜੀ ਤੁਸੀਂ ਹਿਫਾਜ਼ਤ ਕਰਨੀ ਸੀ ਜਾਨ ਦੀ, ਤੁਸੀਂ ਉਹਦੀ ਹਿਫਾਜ਼ਤ ਕਰਨੀ, ਉਹਦੀ ਹਿਫਾਜ਼ਤ ਕਰਨ ਦਾ ਮਤਲਬ ਸੀ ਕਿ ਜਿੱਥੋਂ ਉਹਨੂੰ ਖਤਰਾ, ਤੁਸੀਂ ਉਹਦੇ ਪਿੱਛੇ ਜਾਣਾ ਸੀ।
ਤੁਸੀਂ ਅਜੇ ਤੱਕ ਜਿਹੜਾ ਹਰਦੀਪ ਸਿੰਘ ਦਾ ਕਤਲ ਜਿਹੜਾ ਕੇਸ ਹੈ, ਤੁਸੀਂ ਅਜੇ ਉਹਨੂੰ ਵੀ ਸਾਰਟ ਆਊਟ ਨਹੀਂ ਕੀਤਾ। ਉਹਦੇ ਵੀ ਬੰਦਿਆਂ ਨੂੰ ਤੁਸੀਂ ਸਜ਼ਾਵਾਂ ਨਹੀਂ ਦਿੱਤੀਆਂ, ਉਹਨੂੰ ਵੀ ਕਨਵਿਕਸ਼ਨ ਤੁਸੀਂ ਅਜੇ ਤੱਕ ਨਹੀਂ ਕੀਤੀ ਪੁਲਿਸ ਨੇ। ਅਜੇ ਉਹਦੀ ਪ੍ਰੋਸੀਕਿਊਸ਼ਨ ਨੇ ਜਿਹੜਾ ਕੰਮ ਪੂਰਾ ਨਹੀਂ ਕੀਤਾ। ਇੱਕ ਤੇ ਪਹਿਲੇ ਉਹ ਕੰਮ ਪੂਰਾ ਕਰਨ ਵਾਲਾ ਸੀ, ਉਹ ਕਰਨਾ ਸੀ। ਅਗਰ ਤੁਸੀਂ ਪਿਛਲੇ 2 ਸਾਲਾਂ ਵਿੱਚ Canadian Police ਨੇ ਉਹ ਕੰਮ ਪੂਰਾ ਕੀਤਾ ਹੁੰਦਾ, ਉਸ ਕੇਸ ਨੂੰ ਕਿਸੇ ਅੰਜਾਮ ਤੇ ਪਹੁੰਚਾਇਆ ਹੁੰਦਾ, ਤੇ ਇਹ ਹੁਣ ਨੌਬਤ ਹੀ ਨਾ ਆਂਦੀ, ਨਾ ਦੁਬਾਰਾ ਜਿਹੜੀ ਸੀ ਉਹ, ਨਾ ਦੁਬਾਰਾ ਉੱਥੇ ਸਿਚੁਏਸ਼ਨ ਗਰਮ ਹੁੰਦੀ। ਤੇ ਇਹ ਕੰਮ ਜਿਹੜਾ ਕਰਨ ਵਾਲਾ, ਇਹ Canadian Police ਨੂੰ ਵੀ ਮੈਂ ਕਹਿਣਾ, ਉਹਦੀ ਵੀ ਮੈਂ ਬੇਨਤੀ ਕਰਨਾ ਕਿ ਤੁਹਾਡੇ ਅਸਲ ਕੰਮ ਕਰਨ ਵਾਲਾ ਇਹ ਵੇ ਕਿ ਜਿਹੜੇ ਇਹ ਲੋਕ ਜਿਹੜੇ Canada ਦੇ ਵਿੱਚ ਜਾ ਕੇ ਕੈਨੇਡੀਅਨ ਸਿਟੀਜ਼ਨ ਦੇ ਪਿੱਛਾ ਕਰਦੇ ਨੇ, ਇਹਨਾਂ ਨੂੰ ਨਿਊਟਰਲਾਈਜ਼ ਕਰੋ, ਇਹਨਾਂ ਨੂੰ ਵੜਨ ਨਾ ਦਿਓ ਆਪਣੇ ਦੇਸ਼ ਵਿੱਚ। ਤੇ ਜਿਸ ਤਰ੍ਹਾਂ ਤੁਹਾਡੀ ਹੁਣ ਤੁਸੀਂ ਆਪਣਾ ਸਰਕਾਰ ਦੇ ਰਾਹੀਂ, ਜਿਸ ਤਰ੍ਹਾਂ ਤੁਸੀਂ ਆਪਣਾ ਤੁਹਾਡੀ ਜਿਹੜੀ ਨੈਸ਼ਨਲ ਸਿਕਿਉਰਿਟੀ ਦੀ ਐਡਵਾਈਜ਼ਰ ਹੈ, ਉਹਨੇ ਜਿੱਦਾਂ Indian ਨੈਸ਼ਨਲ ਸਿਕਿਉਰਿਟੀ ਦੇ ਐਡਵਾਈਜ਼ਰ ਅਜੀਤ ਡੋਵਲ ਦੇ ਨਾਲ ਜਦੋਂ ਗੱਲ ਕੀਤੀ ਹੈ, ਉੱਥੇ ਜਾ ਕੇ ਮਸਲਾ ਚੁੱਕਿਆ, ਤੇ ਇਹਨੂੰ ਤੁਸੀਂ ਇਨਸ਼ੋਰ ਕਰੋ, ਇਨਸ਼ੋਰ ਕਰੋ ਕਿ ਜਿਹੜਾ ਹਿੰਦੁਸਤਾਨ ਟਰਾਂਸਨੈਸ਼ਨਲ ਰਿਪਰੈਸ਼ਨ ਹੈ, ਉਹਨਾਂ ਤੇ ਰੋਕ ਲੱਗੇ। ਜਿੰਨਾ ਚਿਕਰ ਉਸ ਟਰਾਂਸਨੈਸ਼ਨਲ ਰਿਪਰੈਸ਼ਨ ਜਾਂ ਦਹਿਸ਼ਤਗਰਦੀ ਤੇ ਹਿੰਦੁਸਤਾਨ ਦੀ ਰੋਕ ਨਹੀਂ ਲੱਗੇਗੀ, ਤੁਸੀਂ ਕਿੰਨੇ ਗੋਸਾਲ ਜਿਹੜੇ ਉਹਨਾਂ ਨੂੰ ਤੁਸੀਂ ਹਿਰਾਸਤ ਚ ਲਵੋਗੇ? ਕਿੰਨੇ ਇੰਦਰਜੀਤ ਤੁਸੀਂ ਫੜ ਕੇ ਜਨਾਬ ਆਪਣੇ ਅੰਦਰ ਪ੍ਰੋਟੈਕਸ਼ਨ 'ਚ ਰੱਖੋਗੇ? ਇਹ ਮਸਲੇ ਦਾ ਹੱਲ ਨਹੀਂ। ਮੈਂ ਆਪਣੇ ਕੈਨੇਡੀਅਨ ਸਰਕਾਰ ਨੂੰ ਵੀ ਇਹ ਗੱਲ ਕਵਾਂਗਾ ਕਿ ਇਸ ਤਰ੍ਹਾਂ ਬੰਦਿਆਂ ਨੂੰ ਹਿਰਾਸਤ 'ਚ ਲੈ ਕੇ ਇਹ ਮਸਲੇ ਦਾ ਹੱਲ ਨਹੀਂ। ਮਸਲੇ ਦਾ ਹੱਲ ਇਹ ਵੇ ਕਿ ਜਿਹੜੇ ਲੋਕ ਧਮਕੀਆਂ ਲਾਉਂਦੇ ਨੇ, ਜਿਹੜਾ ਲੋਕ ਪਿੱਛਾ ਕਰਕੇ ਇਸ ਤਰ੍ਹਾਂ ਦੇ ਕੰਮ ਕਰਨ ਆਉਂਦੇ ਨੇ, ਉਹਨਾਂ ਨੂੰ ਹਿਰਾਸਤ 'ਚ ਲੈਣ ਦਾ, ਉਹਨਾਂ ਨੂੰ ਫੜਨ ਦਾ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਜ਼ਾਵਾਂ ਦਿਲਵਾਉਣ ਦਾ ਫਿਰ ਮਸਲੇ ਦਾ ਹੱਲ ਹੋਣਾ। ਤੇ ਸਲੂਟ ਹੈ ਗੋਸਾਲ ਨੂੰ, ਇੰਦਰਜੀਤ ਗੋਸਾਲ ਨੂੰ, ਕਿ ਉਹ ਜਨਾਬ ਉਹਨੇ ਆਪਣਾ ਫਰਜ਼ ਪੂਰਾ ਕੀਤਾ। ਬਾਕੀ ਰੈਫਰੈਂਡਮ ਹੈ, ਰੈਫਰੈਂਡਮ ਦੀਆਂ ਚੋਣਾਂ 23 ਤਰੀਕ ਨੂੰ ਹੋਣਗੀਆਂ। ਅਸੀਂ ਨਜ਼ਰ ਰੱਖੇ ਹਾਂ। ਇਜਾਜ਼ਤ ਦਿਓ ਤੇ ਚੜ੍ਹਦੀ ਕਲਾ 'ਚ।